ਸਾਡੇ ਪੁਰਖੇ ਹੀ ਨੇ ਇਹ, ਇਹੀ ਛੱਡ ਕੇ ਗਏ ਨੇ ਨਾ। ਆਹ ਸਭ ਦੁਨੀਆ ਭਰ ਦੀਆਂ ਲਾਹਨਤਾਂ ਸਾਨੂੰ ਛੱਡ ਕੇ ਸਾਡੇ ਗਲ ਪਾ ਕੇ ਬਾਅਦ ਕਹਿੰਦੇ ਕਰ ਕਰ ਬਈ ਠੀਕ ਭਗਵੰਤ ਮਾਨ, ਬਹੁਤ ਟਾਈਮ ਹੋ ਗਿਆ ਹੁਣ ਤੁਹਾਨੂੰ। ਅੱਜ ਵੀ ਤੁਸੀਂ ਕਿਹਾ, ਮੈਂ ਧੰਨਵਾਦ ਕਰਦਾ ਇਸ ਗੱਲ ਦਾ। ਉਹ ਤੁਸੀਂ ਹਿਸਟਰੀ ਗੱਲ ਛੇੜ ਲਈ, ਐਵੇਂ ਹੋ ਜਾਂਦਾ ਆਪਣੇ ਚ। ਕੋਈ ਅਸੀਂ ਕੋਈ ਆਪਣੀ ਕੋਈ ਵੱਟ ਦਾ ਰੌਲਾ ਨਹੀਂ। ਤੁਸੀਂ ਮਾਝੇ ਵਾਲੇ ਹੋ, ਅਸੀਂ ਮਾਲਵੇ ਵਾਲੇ, ਨਾ ਕੋਈ ਵੱਟ ਸਾਂਝੀ ਹੈ, ਨਾ ਕੋਈ ਆਪਣਾ ਕੋਈ ਤੁਹਾਡਾ ਆਪਣਾ ਕਲਚਰ ਹੈ। ਮਾਝੇ ਦਾ ਕਲਚਰ ਤੇ ਮਾਲਵੇ ਦਾ ਕਲਚਰ ਲਗਭਗ ਸੇਮ ਮਿਲਦਾ ਹੀ ਹੈ, ਅਗਰੈਸਿਵ ਆ ਸਾਰੇ, ਹਨਾ। ਕੋਈ ਗੱਲ ਨਹੀਂ, ਹੋ ਜਾਂਦਾ ਬਾਅਦ ਘਾਟ ਤੱਤ ਠੰਡ ਹੋ ਜਾਂਦੀ ਹੈ, ਕੋਈ ਗੱਲ ਨਹੀਂ। ਹੱਸ ਲਿਆ ਕਰੋ ਥੋੜਾ ਜਿਹਾ, ਹੱਸ ਹਰ ਵਕਤ ਹੈ ਨਾ, ਉਹ ਅੰਦਰ ਫਿਰ ਉਹ ਹੈ ਜਿਹੀਆਂ ਵੇਵਸ ਪੈਦਾ ਹੋ ਜਾਂਦੀਆਂ ਜਨਾਬ, ਨੈਗੇਟਿਵ ਵੇਵਸ ਪੈਦਾ ਹੋ ਜਾਂਦੀਆਂ ਨੇ ਹਰ ਵਕਤ ਨਾ। ਹੱਸਿਆ ਕਰ, ਹੱਸਿਆ ਕਰ, ਹਾਂ, ਪੋਜ਼ਿਟਿਵ। ਮੈਂ ਬਿਲਕੁਲ ਠੀਕ ਹਾਂ। ਮੈਂ ਤਾਂ ਉੱਥੇ ਜਾ ਕੇ ਆਇਆ ਜਿੱਥੇ ਤੁਸੀਂ ਜਾਂਦੇ ਹੁੰਦੇ ਹੋ। ਤੁਸੀਂ ਉੱਥੇ ਬੰਗਲੌਰ ਵੀ ਜਾ ਕੇ ਤੁਹਾਨੂੰ ਯਾਦ ਕਰਦੇ ਸੀ, ਮੈਂ ਜਾ ਕੇ ਆਇਆ, ਮੈਂ ਜਾ ਕੇ ਆਇਆ, ਮੈਂ ਮੈਂ ਜਾ ਕੇ ਆਇਆ, ਮੈਂ ਜਾ ਕੇ ਆਇਆ, ਤੁਹਾਨੂੰ ਯਾਦ ਕਰਦੇ ਸੀ ਉਹ, ਤਾਂ ਹੀ ਤਾਂ ਮੈਂ ਕਹਿੰਦਾ, ਕਹਿੰਦੇ ਹੁਣ ਆਏ ਨਹੀਂ। ਮੈਂ ਕਿਹਾ ਭੇਜਾਂਗੇ, ਭੇਜਾਂਗੇ, ਤੁਸੀਂ ਜਾ ਕੇ। But same same to you, same to you. ਉਹ ਜਿੰਦਲ ਵਾਲੇ ਤੁਹਾਨੂੰ ਯਾਦ ਕਰਦੇ ਸੀ, ਮੈਂ ਹੁਣੀ ਆਇਆ। ਉੱਥੇ ਨਾ ਲੜ ਪਈਏ ਨਾ, ਉੱਥੇ ਕੋਈ ਛਡਾਉਣ ਵਾਲਾ ਵੀ ਹੈ ਨਹੀਂ। ਇੱਥੇ ਤਾਂ ਸਪੀਕਰ ਸਾਹਿਬ ਹੈਗੇ ਆ, ਚਲੋ ਕਹਿੰਦੇ ਚੇਅਰ ਨੂੰ ਐਡਰੈਸ ਕਰੋ, ਉੱਥੇ ਤਾਂ ਫਿਰ ਇੱਕ ਦੂਜੇ ਨੂੰ ਐਡਰੈਸ ਕਰਾਂਗੇ ਫਿਰ। ਨਹੀਂ ਨਹੀਂ, ਕੋਈ ਐਸੀ ਗੱਲ ਨਹੀਂ। ਮੈਂ ਇਹ ਕੋਈ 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 ਜਾਤੀ, ਕੋਈ ਕਿਸੇ ਨਾਲ ਵਿਅਕਤੀਗਤ ਵਿਰੋਧ ਨਹੀਂ, ਵਿਚਾਰਕ ਮਤਭੇਦ ਤਾਂ ਚੱਲਦੇ ਰਹਿੰਦੇ ਆ। ਉਹ ਤਾਂ ਫਿਰ ਤਾਂ ਨੱਕਿਆਂ ਦਾ ਮੈਨੂੰ ਪਤਾ, ਪਾਣੀ ਦੀ ਵੈਲਿਊ ਦਾ ਮੈਨੂੰ ਪਤਾ ਹੈ ਕਿ ਪਾਣੀ ਜਿਹੜਾ ਹੈ ਉਹ ਉਹਦੀ ਕੀਮਤ ਕੀ ਹੈ। ਕੋਈ ਨੱਕੇ ਤੇ ਗਿਆ ਹੋਵੇ ਤਾਂ ਪਤਾ ਲੱਗੇ ਨਾ, ਨੱਕਿਆਂ ਵਾਲਾ ਤਾਂ ਹੈ ਹੀ ਨਹੀਂ। ਫਿਰ ਕਹਿੰਦੇ ਭਗਵੰਤ ਮਾਨ ਨੇ ਕਦੋਂ ਖੇਤੀ ਕੀਤੀ ਹੋਣੀ, ਇਹ ਤਾਂ ਬਹੁਤ ਛੋਟਾ ਹੁੰਦਾ ਸੀ, ਮੁਹੰਮਦ ਸਦੀਕ ਸਾਹਿਬ ਨਾਲ ਲੱਗ ਗਿਆ ਸੀ ਡੇਢ ਸੌ ਰੁਪਏ ਤੇ। ਵੱਧ ਕਿਹਾ ਸੀ ਇਹਨਾਂ ਨੇ, ਪਰ ਮੈਂ ਡੇਢ ਸੌ ਕਹਿਣਾ, ਸਦੀਕ ਸਾਹਿਬ ਵੀ ਬੈਠੇ ਅੱਜ। ਕੀ ਗੱਲ ਵੀ ਕਲਾ ਜੇ ਕੋਈ ਜਵਾਕ ਕਮਾਉਣ ਲੱਗ ਗਿਆ ਤਾਂ ਮਾੜੀ ਗੱਲ ਹੈ? ਸੋਲਾਂ ਸਤਾਰਾਂ ਸਾਲ ਦੀ ਉਮਰ ਜਵਾਕ ਹਿੱਟ ਹੋ ਗਿਆ, ਮਾੜੀ ਗੱਲ ਹੈ? ਤੁਹਾਡੇ ਵਾਲੇ ਜਵਾਕ ਜੇ ਫਿਲਮ ਬਣਾਈ ਜਾਂਦੇ, ਉਹ ਹਜੇ ਤੱਕ ਨਹੀਂ ਹਿੱਟ ਹੋਏ। ਇਹ ਕੁਦਰਤ ਹੁੰਦੀ ਹੈ, ਕਲਾ ਹੁੰਦੀ, ਕੁਦਰਤ ਦਿੰਦੀ ਹੈ, ਇਹ ਧੱਕੇ ਨਾਲ ਜਾਂ ਪੈਸੇ ਨਾਲ ਨਹੀਂ ਬਣ ਸਕਦੀ ਇਹ। ਐਂ ਕਿਵੇਂ ਬਣਾ ਲਓਗੇ? ਤਾਂ ਫਿਰ ਵੱਡੇ ਵੱਡੇ ਅਮੀਰ ਹੀ ਹੁੰਦੇ ਕਲਾਕਾਰ ਜਿਹੜੇ ਵੱਡੇ ਵੱਡੇ, ਫਿਰ ਇਹ ਕੱਲਾ ਪ੍ਰਮਾਤਮਾ ਦੇਣਾ, ਗਰੀਬੀ ਅਮੀਰੀ ਨਹੀਂ ਦੇਖਦੀ। ਸੋ ਇਸ ਕਰਕੇ ਹਰ ਗੱਲ ਤੇ ਨੁਕਤਾਚੀਨੀ, ਹਰ ਗੱਲ ਤੇ ਨੁਕਤਾਚੀਨੀ। ਮੈਂ ਕਹਿੰਦਾ ਨੁਕਤਾਚੀਨੀ ਚੋਂ ਨੁਕਤੇ ਅੱਡ ਕਰ ਲਈਏ, ਚੀਨੀ ਬਾਜੂ ਥੋੜਾ ਖੰਡ ਖੁੰਡ ਵਧੀਆ ਆਜੂ। ਰਾਣਾ ਗੁਰਜੀਤ ਜੀ ਬੈਠੇ ਆ, ਨੁਕਤਾਚੀਨੀ ਚੋਂ ਚੀਨੀ ਕੱਢ ਲਓ ਜੀ, ਨੁਕਤੇ ਅੱਡ ਕਰ ਲਓ, ਚੀਨੀ ਅੱਡ ਕਰ ਲਓ। ਦੁਖੀ ਕਰ ਰੱਖਿਆ, ਗੱਲ ਨਹੀਂ ਬਾਤ ਨਹੀਂ। ਮੈਂ ਸਾਨੂੰ ਕੀ ਲੋੜ ਸੀ ਇਹਨੇ ਇਸ ਫੀਲਡ ਚ ਆਉਣ ਦੀ? ਚੀਮਾ ਸਾਹਿਬ ਵਕੀਲ ਸੀ, ਉਹ ਅਮਰੀਕਾ ਛੱਡ ਕੇ ਆਇਆ ਕੁਲਦੀਪ ਧਾਲੀਵਾਲ ਆ, ਕੋਈ ਆ ਵਕੀਲ ਬੈਠੇ ਆ, ਕੋਈ ਡਾਕਟਰ ਹੈ, ਕੋਈ ਆਪਦਾ ਪੱਤਰਕਾਰ ਬੈਠੇ ਆ ਬਿਲਾਸਪੁਰ ਸਾਹਿਬ, ਸਾਰੇ ਆਪਦੇ ਆਪਦੇ ਕੰਮ ਕਰੇ। ਸਾਨੂੰ ਕੀ ਲੋੜ ਸੀ ਇੱਥੇ ਪੰਗੇ ਲੈਣ ਦੀ ਜੀ, ਜੇ ਇਹ ਚੱਜ ਦੇ ਨਿਕਲ ਆਉਂਦੇ? ਇਹ ਇਹਨਾਂ ਦੀਆਂ ਕਰਤੂਤਾਂ ਕਰਕੇ ਆਏ ਹਾਂ ਅਸੀਂ। ਹੁਣ ਜੇ ਆ ਗਏ ਫਿਰ ਅਸੀਂ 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 ਨਹੀਂ ਜਾਂਦੇ ਹੁਣ ਛੇਤੀ। ਹੁਣ ਕਹਿੰਦੇ ਛੱਡੋ ਕੁਰਸੀ। ਪਹਿਲਾਂ ਕੁਰਸੀ ਨੂੰ ਖੇਡ ਹੀ ਸਮਝਦੇ ਸੀ, ਕੋਈ ਗੱਲ ਨਹੀਂ ਆ ਜਾਣਗੀਆਂ, ਇੰਨੇ ਕਰਾ ਲਓ, ਇੰਨੇ ਕੁ ਜਿਤਾ ਲਓ, ਇੰਨੇ ਕੀ ਬਹੁਤ ਨੇ, ਉਸ ਚੱਕਰ 'ਚ ਹੀ ਮਾਰੇ ਗਏ।
ਖੇਡਾਂ ਖੇਡਣ ਲੱਗੇ ਲੋਕਾਂ ਨਾਲ, ਐ ਗੀਟੀਆਂ ਵਾਂਗੂ ਐ ਫਿੱਟ ਕਰਨ ਲੱਗੇ ਗੋਟੀਆਂ। ਐ ਨਹੀਂ ਚੱਲਦਾ ਹੁੰਦਾ ਜੀ, ਸੱਚ ਦੀ ਗੱਲ ਕਰੋ। ਲੋਕਾਂ ਦਾ ਕਿੱਥੇ ਸੂਬਾ ਨੰਬਰ ਇੱਕ ਸੀ, ਕਿੱਥੇ ਸੂਬਾ ਭੰਗੜਿਆਂ ਗਿੱਧਿਆਂ 'ਚ, ਕਿੱਥੇ ਸੂਬਾ ਕੁਸ਼ਤੀਆਂ 'ਚ ਦੰਗਲਾਂ 'ਚ ਨੰਬਰ ਇੱਕ, ਕਿੱਥੇ ਸੂਬਾ ਜਰਨੈਲਾਂ ਕਰਨੈਲਾਂ ਵਾਸਤੇ ਮਸ਼ਹੂਰ, ਕਬੱਡੀ ਦੇ ਖਿਡਾਰੀਆਂ ਵਾਸਤੇ, ਕਿੱਥੇ ਸੂਬਾ ਲਿਆ ਕੇ ਥੱਲੇ ਮਾਰਿਆ ਚੱਕ ਕੇ। ਸੋ ਇਸ ਕਰਕੇ ਪੰਜਾਬ ਦੀ ਆਨ ਬਾਨ ਤੇ ਸ਼ਾਨ ਦੀ ਲੜਾਈ ਹੈ। ਪ੍ਰਗਟ ਸਿੰਘ ਜੀ ਕਹਿੰਦੇ ਸੀ ਦੇਖਦੇ ਹਾਂ ਕਿੰਨਾ ਚਿਰ ਲੱਤ ਲਾਉਂਦਾ। ਉਹ ਜਨਾਬ ਜੀ, ਮੈਂ ਨਾ ਤਾਂ ਕੋਈ ਕਿਸੇ ਤੋਂ ਕਮਿਸ਼ਨ ਲੈਣਾ, ਨਾ ਮੈਂ ਮੈਨੂੰ ਕੋਈ ਖਜ਼ਾਨੇ ਵਾਸਤੇ ਚੈੱਕ ਚਾਹੀਦਾ ਇਹਨਾਂ ਤੋਂ ਵੀ ਇੰਨੇ ਪੈਸੇ ਲੈ ਲਓ। ਹੁਣ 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 ਥੋੜਾ ਜਿਹਾ ਬੀਬੀਐਮਬੀ ਥੋੜਾ ਜਿਹਾ ਥੱਲੇ ਆ ਗਈ, ਥੋੜਾ ਜਿਹਾ ਗਰਦਨ ਚੋਂ ਕੇਲਾ ਨਿਕਲਿਆ ਥੋੜਾ ਜਿਹਾ। ਕਹਿੰਦੇ ਉਧਾਰ ਦੇ ਦਿਓ ਜੀ ਸਾਨੂੰ, ਵੀ ਉਧਾਰ ਦੇ ਦਿਓ, ਵੀ ਜਿੰਨਾ ਦਿਓਗੇ ਓਨਾ ਫਿਰ ਬਾਅਦ ਚ ਕੱਟ ਲਿਓ। ਮੈਂ ਕਿਹਾ ਉਧਾਰ ਵੀ ਤਾਂ ਉਹੀ ਦੂ ਜਿਹਦੇ ਕੋਲ ਪੈਸੇ ਹੋਣਗੇ, ਤੇ ਪਾਣੀ ਹੈ ਨਹੀਂ, ਮੈਂ ਕਿੱਥੋਂ ਦੇ ਦਈਏ ਤੁਹਾਨੂੰ? ਪੰਦਰਾਂ ਦਿਨ ਠਹਿਰ ਜਾਓ, ਉਦੋਂ ਦੇ ਦਾਂਗੇ ਤੁਹਾਨੂੰ। ਵੀਹ ਤਰੀਕ ਨੂੰ ਤੁਹਾਡਾ ਬਣਦਾ ਲੈ ਲਿਓ ਉਹਨੂੰ, ਪਰ ਆਪਦਾ ਫਿਰ ਅਗਲੀ ਵੀਹ ਮਈ ਤੱਕ ਚਲਾਉਣਾ ਪੈਣਾ ਤੁਹਾਨੂੰ। ਫਿਰ ਅੱਜ ਵੀ ਤੁਸੀਂ ਕਿਹਾ, ਮੈਂ ਧੰਨਵਾਦ ਕਰਦਾ ਇਸ ਗੱਲ ਦਾ। ਉਹ ਤੁਸੀਂ ਹਿਸਟਰੀ ਗੱਲ ਛੇੜ ਲਈ, ਐਵੇਂ ਹੋ ਜਾਂਦਾ ਆਪਣੇ ਚ। ਕੋਈ ਅਸੀਂ ਕੋਈ ਆਪਣੀ ਕੋਈ ਵੱਟ ਦਾ ਰੌਲਾ ਨਹੀਂ। ਤੁਸੀਂ ਮਾਝੇ ਵਾਲੇ ਹੋ, ਅਸੀਂ ਮਾਲਵੇ ਵਾਲੇ, ਨਾ ਕੋਈ ਵੱਟ ਸਾਂਝੀ ਹੈ, ਨਾ ਕੋਈ ਆਪਣਾ ਕੋਈ ਤੁਹਾਡਾ ਆਪਣਾ ਕਲਚਰ ਹੈ। ਮਾਝੇ ਦਾ ਕਲਚਰ ਤੇ ਮਾਲਵੇ ਦਾ ਕਲਚਰ ਲਗਭਗ ਸੇਮ ਮਿਲਦਾ ਹੀ ਹੈ, ਅਗਰੈਸਿਵ ਆ ਸਾਰੇ, ਹੈਨਾ। ਕੋਈ ਗੱਲ ਨਹੀਂ, ਹੋ ਜਾਂਦਾ ਬਾਅਦ ਘਾਟ ਤੱਤ ਠੰਡ ਹੋ ਜਾਂਦੀ ਹੈ, ਕੋਈ ਗੱਲ ਨਹੀਂ। ਹੱਸ ਲਿਆ ਕਰੋ ਥੋੜਾ ਜਿਹਾ, ਹੱਸ ਹਰ ਵਕਤ ਹੈ ਨਾ, ਉਹ ਅੰਦਰ ਫਿਰ ਉਹ ਹੈ ਜਿਹੀਆਂ ਵੇਵਸ ਪੈਦਾ ਹੋ ਜਾਂਦੀਆਂ ਜਨਾਬ, ਨੈਗੇਟਿਵ ਵੇਵਸ ਪੈਦਾ ਹੋ ਜਾਂਦੀਆਂ ਨੇ ਹਰ ਵਕਤ ਨਾ। ਹੱਸਿਆ ਕਰ, ਹੱਸਿਆ ਕਰ, ਹਾਂ ਪੋਜ਼ਿਟਿਵ। ਮੈਂ ਬਿਲਕੁਲ ਠੀਕ ਹਾਂ। ਮੈਂ ਤਾਂ ਉੱਥੇ ਜਾ ਕੇ ਆਇਆ ਜਿੱਥੇ ਤੁਸੀਂ ਜਾਂਦੇ ਹੁੰਦੇ ਹੋ। ਤੁਸੀਂ ਉੱਥੇ ਬੰਗਲੌਰ ਵੀ ਜਾ ਕੇ ਤੁਹਾਨੂੰ ਯਾਦ ਕਰਦੇ ਸੀ, ਮੈਂ ਜਾ ਕੇ ਆਇਆ, ਮੈਂ ਜਾ ਕੇ ਆਇਆ, ਮੈਂ ਮੈਂ ਜਾ ਕੇ ਆਇਆ, ਮੈਂ ਜਾ ਕੇ ਆਇਆ, ਤੁਹਾਨੂੰ ਯਾਦ ਕਰਦੇ ਸੀ ਉਹ, ਤਾਂ ਹੀ ਤਾਂ ਮੈਂ ਕਹਿੰਦਾ, ਕਹਿੰਦੇ ਹੁਣ ਆਏ ਨਹੀਂ। ਮੈਂ ਕਿਹਾ ਭੇਜਾਂਗੇ, ਭੇਜਾਂਗੇ, ਤੁਸੀਂ ਜਾ ਕੇ। Good, same same to you, same to you. ਉਹ ਜਿੰਦਲ ਵਾਲੇ ਤੁਹਾਨੂੰ ਯਾਦ ਕਰਦੇ ਸੀ, ਮੈਂ ਹੁਣੀ ਆਇਆ। ਉੱਥੇ ਨਾ ਲੜ ਪਈਏ ਨਾ, ਉੱਥੇ ਕੋਈ ਛਡਾਉਣ ਵਾਲਾ ਵੀ ਹੈ ਨਹੀਂ। ਇੱਥੇ ਤਾਂ ਸਪੀਕਰ ਸਾਹਿਬ ਹੈਗੇ ਆ, ਚਲੋ ਕਹਿੰਦੇ ਚੇਅਰ ਨੂੰ ਐਡਰੈਸ ਕਰੋ, ਉੱਥੇ ਤਾਂ ਫਿਰ ਇੱਕ ਦੂਜੇ ਨੂੰ ਐਡਰੈਸ ਕਰਾਂਗੇ ਫਿਰ। ਨਹੀਂ ਨਹੀਂ, ਕੋਈ ਐਸੀ ਗੱਲ ਨਹੀਂ। ਮੈਂ ਇਹ ਕੋਈ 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 ਜਾਤੀ, ਕੋਈ ਕਿਸੇ ਨਾਲ ਵਿਅਕਤੀਗਤ ਵਿਰੋਧ ਨਹੀਂ, ਵਿਚਾਰਕ ਮਤਭੇਦ ਤਾਂ ਚੱਲਦੇ ਰਹਿੰਦੇ ਆ। ਉਹ ਤਾਂ ਫਿਰ ਲੋਕਤੰਤਰ ਦਾ ਹੀ ਤਾਂ ਫਿਰ ਮਜ਼ਾ ਕਿ ਜੇ ਸਾਰੀ ਇੱਕ ਪਾਸੇ ਹੋ ਗਏ ਤਾਂ ਫਿਰ ਬਾਇਸਡ ਹੋ ਗਿਆ ਨਾ। ਹਰੇਕ ਦਾ ਜਿਹੜਾ ਆਪਣਾ ਵਿਚਾਰ ਹੈ, ਹਰ ਇੱਕ ਪਾਰਟੀ, ਸਾਰੀਆਂ ਕਾਮਰੇਡ ਪਾਰਟੀਆਂ ਵੀ ਆਈਆਂ ਸੀ, ਉਹਨਾਂ ਨੇ ਵੀ ਆਪਣੇ ਵਿਚਾਰ ਦਿੱਤੇ ਆ। ਸੋ ਅੱਜ ਇਸ ਭਰੀ ਸਭਾ ਦੇ ਵਿੱਚ ਮੈਂ ਧੰਨਵਾਦ ਵੀ ਕਰਦਾ ਕਿ ਤੁਸੀਂ ਪੰਜਾਬ ਦੇ ਲੋਕਾਂ ਨੂੰ ਥੋੜਾ ਜਿਹਾ ਠੰਡੀ ਹਵਾ ਦਾ ਬੁੱਲਾ ਆਇਆ ਉਸ ਦਿਨ ਕਿ ਚਲੋ ਯਾਰ ਬਾਕੀ ਸਾਰੀਆਂ ਗੱਲਾਂ ਛੱਡ ਕੇ ਅੱਜ ਇਕੱਠੇ ਨੇ। ਕਿਸੇ ਮੁੱਦੇ ਤੇ ਤਾਂ ਆਪਾਂ, ਜਿਵੇਂ ਸਪੀਕਰ ਸਾਹਿਬ ਨੇ ਕਿਹਾ ਕਿ ਧਾੜਵੀ ਆਉਂਦੇ ਰਹੇ ਜਦੋਂ ਬਾਹਰੋਂ ਤਾਂ ਪੰਜਾਬੀ ਇਕੱਠੇ ਹੋ ਜਾਂਦੇ ਸੀ। ਆਪਸ ਚ ਪਰਿਵਾਰ 'ਚ ਵੀ ਚੱਲਦਾ ਰਹਿੰਦਾ ਝਗੜਾ, ਪਰ ਜਦੋਂ ਪਰਿਵਾਰ ਤੇ ਕੋਈ ਹਮਲਾ ਕਰ ਦਿੰਦਾ ਤਾਂ ਸਾਰਾ ਪਰਿਵਾਰ ਇਕੱਠਾ ਹੋ ਜਾਂਦਾ ਫਿਰ। ਸੋ ਇੱਕ ਪਰਿਵਾਰ ਵਾਂਗੂ ਆਪਾਂ, ਤੇ ਮੈਨੂੰ ਲੱਗਦਾ ਵੀ ਅੱਜ ਦੀ ਇਸ ਕਾਰਵਾਈ ਨੂੰ ਦਿੱਲੀ ਤੱਕ ਦੇਖਿਆ ਜਾ ਰਿਹਾ ਹੋਊਗਾ ਉਹਨਾਂ ਵੱਲੋਂ ਕਿ ਇਕੱਠੇ ਨੇ ਸਾਰੇ। ਜੇ ਅੱਜ ਆਪਾਂ ਕੋਈ ਇਦਾਂ ਦਾ ਮੈਸੇਜ ਦੇਤਾ ਕਿ ਯਾਰ ਫੇਰ ਲੜੀ ਜਾਂਦੇ ਆ, ਉਹ ਫਿਰ ਫਾਇਦਾ ਉਠਾ ਜਾਣਗੇ ਇਸ ਗੱਲ ਦਾ। ਸੋ ਇਸ ਕਰਕੇ ਜੇ ਜੇ ਪਾਣੀ ਦਾ ਕੋਈ ਗੇਟ ਜਿਹੜਾ ਖੁੱਲਦਾ, ਇਹ ਨਾ ਸੋਚਿਓ ਕਿ ਭਾਖੜਾ ਦਾ ਖੁੱਲ ਗਿਆ ਜਾਂ ਨੰਗਲ ਤੋਂ ਖੁੱਲ ਗਿਆ। ਉਹ ਆਪਣੇ ਘਰ ਦਾ ਪਾਣੀ, ਆਪਣੇ ਘਰ ਦਾ ਪਾਣੀ ਉਹਦੇ ਸਮਝ ਲਓ ਗਿਆ, ਕਿਉਂਕਿ ਜਦੋਂ ਦੂਜੇ ਦੇ ਘਰ ਅੱਗ ਲੱਗਦੀ ਹੈ ਉਦੋਂ ਉਹ ਲੋਹੜੀ ਲੱਗਦੀ ਹੈ, ਜਦੋਂ ਆਪਣੇ ਘਰੇ ਅੱਗ ਲੱਗਦੀ ਹੈ ਉਦੋਂ ਸੇਕ ਲੱਗਦਾ।